ਆਪਣੇ ਚੈਨਲ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਤੁਹਾਡਾ ਜਿਹੜਾ ਮੇਰਾ ਭਰਾ ਹੈ ਛੋਟਾ, ਮੈਂ ਥੋੜ੍ਹਾ ਜਿਹਾ ਨਾਂ ਤਾਂ ਇਹਦਾ ਹੁਣੇ ਹੀ ਪੁੱਛਿਆ, ਉਹ ਮੈਂ ਕਹਾਂਗਾ ਬੱਬੀ ਬਰਾੜ, ਬੱਬੀ ਬਰਾੜ, ਹਾਂਜੀ, ਪਿੰਡ ਕੋਠਾ ਗੁਰੂ ਕਾ।
ਹੂੰ ਹੂੰ
ਅਤੇ ਇਹਨਾਂ ਦਾ Malwa belt vlog channel ਹੈ ਜੀ। ਇਹਨਾਂ ਦਾ ਬਹੁਤ ਵੱਡਾ ਚੈਨਲ ਹੈ, ਬਹੁਤ ਮਸ਼ਹੂਰ ਆ, ਵਧੀਆ ਇਹ ਗੱਲਾਂ ਰਿਕਾਰਡ ਕਰਦੇ ਆ, ਸੱਚੀਆਂ ਗੱਲਾਂ ਜੀ ਇਹ ਲੋਕਾਂ ਤੱਕ ਪਹੁੰਚਾਉਂਦੇ ਆ, ਕਿਉਂਕਿ ਸਾਡੇ ਵਰਗੇ ਜਿਹੜੇ ਇਨਸਾਨ ਹੁੰਦੇ ਆ, ਵਿਲੱਖਣ ਵਿਅਕਤੀ ਹੁੰਦੇ ਆ, ਕੋਈ ਵਿਲੱਖਣ ਵਿਅਕਤੀ ਕਰੋੜਾਂ 'ਚੋਂ ਪੈਦਾ ਹੁੰਦਾ ਜੀ। ਜਿਹੜਾ ਬੰਦਾ ਕਰੋੜਾਂ 'ਚੋਂ ਪੈਦਾ ਹੁੰਦਾ, ਉਹਨਾਂ ਨੂੰ ਦੂਰ ਦੁਰਾਡੇ ਤੱਕ ਪਹੁੰਚਾਉਣ ਦੀ ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਜੇਕਰ ਇਹ ਨਾ ਹੁੰਦੇ ਤਾਂ ਸਾਨੂੰ ਨਹੀਂ ਕਿਸੇ ਨੇ ਯਾਦ ਕਰਨਾ ਸੀ, ਕਿਉਂਕਿ ਲੋਕਾਂ ਤੱਕ ਪਹੁੰਚਾਉਂਦੇ ਆ ਸਾਨੂੰ।
ਦੁਨੀਆਂ ਦਾ ਨਹੀਂ ਪਤਾ ਲੱਗਣਾ ਇਹ। ਹੂੰ, ਸਹੀ ਗੱਲ।
ਇਹਨਾਂ ਦੀ ਬਹੁਤ ਵੱਡੀ ਦੇਣ ਆ। ਮੈਂ ਇਹਨਾਂ ਨੂੰ ਆਪਣੇ ਤੋਂ ਵੀ ਵੱਡਾ ਸਮਝਦਾ, ਮੈਂ ਇਹਨਾਂ ਨੂੰ ਬਹੁਤ ਵੱਡਾ ਇੱਕ ਪਰਮਾਤਮਾ ਦਾ ਰੂਪ ਵੀ ਦਿੰਦਾ। ਵਿਚਾਰੇ ਨੇ ਬਹੁਤ ਚੰਗਾ ਕੀਤਾ, ਕਵਰਿੰਗ ਕੀਤੀ ਆ ਮੇਲੇ ਦੀ, ਮੈਨੂੰ ਇਹਨੇ ਬੁਲਾਇਆ ਵੀ ਹੈ ਚੈਨਲ 'ਤੇ ਅਤੇ ਮੈਨੂੰ ਦੂਰ ਤੱਕ ਪਹੁੰਚਾਇਆ। ਮੈਂ ਤਾਂ ਇਹਨਾਂ ਦਾ ਮੈਂ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰ ਸਕਾਂ। ਅਤੇ ਬਾਕੀ ਗੱਲ ਬਾਬੇ ਕਰਨੈਲ ਦਾਸ ਜਲਾਲ ਮਹਾਰਾਜ, ਬਾਬਾ ਸੰਤ ਬਰਮ ਮੁਨੀ ਜੀ ਪਿੰਡ ਜਲਾਲ, ਉਹ ਰੁਲਦੂ ਸ਼ਾਹ ਇਹਨਾਂ ਦਾ ਭਾਈ ਵੀ ਸੀਗਾ, ਸਾਡੇ ਪਿੰਡ ਦੇ ਆ ਇਹ ਬਰਮ ਮੁਨੀ ਜੀ। ਬਹੁਤ ਵੱਡੀ ਗੱਲ ਆ, ਬਹੁਤ ਵੱਡਾ ਨਾਂ ਹੈ ਬਾਬਾ ਕਰਨੈਲ ਦਾਸ ਮਹਾਰਾਜ ਦਾ। ਉਹਨਾਂ ਦੀ ਬਰਸੀ ਯਾਨੀ ਕਿ ਸੋਲਾਂ ਸਤੰਬਰ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਹ ਸਾਲਾਨਾ ਮਨਾਈ ਜਾਂਦੀ ਹੈ ਜੀ, ਆਏ ਆਏ ਸਾਲ ਮਨਾਈ ਜਾਂਦੀ ਹੈ ਅਤੇ ਬਹੁਤ ਵੱਡੇ ਪੱਧਰ 'ਤੇ ਸੰਗਤਾਂ ਆਉਂਦੀਆਂ, ਦੂਰ ਦੁਰਾਡੇ ਤੋਂ ਆਉਂਦੀਆਂ, ਬੱਲੇ ਬੱਲੇ ਹੋ ਜਾਂਦੀ ਆ, ਸਾਰੇ ਲੰਗਰ ਚੱਲਦੇ ਆ।
ਹੂੰ ਪਹਿਲਾਂ ਸੰਤ ਸੰਤ ਪਹਿਲਾਂ ਵਾਲੀ ਬਰਸੀ 'ਚ ਮੈਂ ਕਥਾ ਕਰਦੇ ਸੁਣਿਆ, ਇਹ ਕਹਿੰਦੇ ਵੀ ਜਿਹੜਾ ਜਲਾਲ ਪਿੰਡ ਸੀ ਇਹਨੂੰ ਡਾਕੂਆਂ ਦੀ ਧਰਤੀ ਕਿਹਾ ਜਾਂਦਾ ਸੀ, ਲਟੇਰ ਵੀ ਡਾਕੂ ਰਹਿੰਦੇ ਆ।
ਬਹੁਤ ਵੱਡੀ ਗੱਲ ਹੈ, ਭਲੇ ਬੜੇ ਹੁੰਦੇ ਆ ਇੱਥੇ। ਇਹ ਜੀ। ਹਾਂ, ਇਹ ਵੀ ਥੋੜ੍ਹੀ ਜਿਹੀ ਗੱਲ ਸੱਚਾਈ ਹੈ, ਅਟਲ ਸੱਚਾਈ ਹੈ ਜੀ। ਇਹ।